ਤੁਸੀਂ ਦੇਖ ਰਹੇ ਹੋ Public Guardian News ਤੇ ਖਬਰ ਗੁਜਰਾਤ ਦੇ ਜੂਨਾਗੜ੍ਹ ਤੋਂ ਹੈ, ਜਿੱਥੇ ਮੋਗਲ ਧਾਮ ਤੇ ਚੈਤਰ ਨਵਰਾਤਰੀ ਦੇ ਮੌਕੇ ਇੱਕ ਸ਼ਾਨਦਾਰ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਸਮਾਗਮ ਵਿੱਚ ਪ੍ਰਸਿੱਧ ਲੋਕ ਗਾਇਕ ਕੀਰਤੀਦਾਨ ਗੜਵੀ ਅਤੇ ਜਗਨੇਸ਼ ਕਵਿਰਾਜ ਨੇ ਸ਼ਿਰਕਤ ਕੀਤੀ। ਪ੍ਰੋਗਰਾਮ ਦੌਰਾਨ ਲੋਕ ਕਲਾਕਾਰਾਂ ਦੇ ਨਾਲ-ਨਾਲ ਭਾਜਪਾ ਉਮੀਦਵਾਰ ਰਾਜੇਸ਼ ਚੁਡਾਸਮਾ ਅਤੇ ਕਾਂਗਰਸ ਉਮੀਦਵਾਰ ਹੀਰਾ ਭਾਈ ਜੋਤਵਾ ਤੇ ਵੀ ਪੈਸਿਆਂ ਦੀ ਵਰਖਾ ਕਰਦੇ ਹੋਏ ਨਜ਼ਰ ਆਏ। ਉਹਨਾਂ ਦੇ ਸਮਰਥਕਾਂ ਨੇ ਕਾਂਗਰਸ ਅਤੇ ਭਾਜਪਾ ਦੇ ਉਮੀਦਵਾਰਾਂ ਤੇ ਕਰੰਸੀ ਨੋਟਾਂ ਦੀਆਂ ਬਾਲਟੀਆਂ ਹੀ ਬਾਲਟੀਆਂ ਵਰਸਾ ਦਿੱਤੀਆਂ। ਤਾਂ ਚੇਤ ਨਰਾਤਿਆਂ ਦੇ ਪਹਿਲੇ ਦਿਨ ਜੂਨਾਗੜ੍ਹ ਦੇ ਮੁਗਲ ਧਾਮ ਵਿੱਚ ਮਾਂ ਮੋਗਲ ਦੀ ਪੂਜਾ ਕੀਤੀ ਗਈ। ਇਸ ਉਪਰੰਤ ਰਾਤ ਨੂੰ ਮੋਗਾ ਧਾਮ ਵਿਖੇ ਵਿਸ਼ਾਲ ਲੋਕ ਡਾਇਰਾ ਕਰਵਾਇਆ ਗਿਆ। ਇਸ ਡਾਇਰੇ ਵਿੱਚ ਗੁਜਰਾਤ ਦੇ ਪ੍ਰਸਿੱਧ ਡਾਇਰਾ ਕਲਾਕਾਰ ਕੀਰਤੀਦਾਨ ਗੜਵੀ ਤੇ ਰਾਜਪਾ ਗੜਵੀ ਤੇ ਜਗਨੇਸ਼ ਕਵਿਰਾਜ ਸਮੇਤ ਵੱਖ-ਵੱਖ ਕਲਾਕਾਰਾਂ ਨੇ ਲੋਕ ਡਾਇਰਾ ਵਿੱਚ ਆਪਣੀ ਪ੍ਰਤਿਭਾ ਦੇ ਜੌਹਰ ਦਿਖਾਏ। ਇਸ ਡਾਇਰਾ ਵਿੱਚ ਕਲਾਕਾਰਾਂ ਤੇ ਲੱਖਾਂ ਰੁਪਏ ਦੀ ਵਰਖਾ ਕੀਤੀ ਗਈ। ਕਲਾਕਾਰਾਂ ਤੇ ਸੌ ਅਤੇ ਪੰਜ ਸੌ ਰੁਪਏ ਦੇ ਨੋਟਾਂ ਦੀ ਵਰਖਾ ਹੁੰਦੀ ਤੁਸੀਂ ਵੇਖ ਸਕਦੇ ਹੋ। ਇਸ ਵਿਸ਼ਾਲ ਲੋਕ ਦਿਹਾੜੇ ਵਿੱਚ ਵਿਧਾਇਕ ਦੇਵੀ ਭਾਈ ਮਲਮ, ਭਾਜਪਾ ਦੇ ਜੂਨਾਗੜ੍ਹ ਲੋਕ ਸਭਾ ਦੇ ਉਮੀਦਵਾਰ ਰਾਜੇਸ਼ ਚੁਡਾਸਮਾ ਤੇ ਕਾਂਗਰਸ ਉਮੀਦਵਾਰ ਹੀਰਾ ਭਾਈ ਜੋਤਵਾ ਸਮੇਤ ਕਈ ਨਾਮਵਰ ਲੋਕ ਹਾਜ਼ਰ ਸਨ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਨੂੰ ਵੇਖਣ ਤੋਂ ਬਾਅਦ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਲੋਕ ਸਭਾ ਇਲੈਕਸ਼ਨ ਨਾਲ ਜੁੜੇ ਤਮਾਮ ਅਪਡੇਟਸ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇਖਦੇ ਰਹੋ Public Guardian News.